ਹਾਂਜੀ, ਵੱਡਿਆਂ ਨੂੰ ਪੈਰੀਂ ਪੈਣਾ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਟਰੱਕ ਭਰ ਕੇ ਪਿਆਰ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਹੈਗੀ ਹੈ ਜੀ ਆਪਣਾ ਸ਼ਾਹੀ ਸ਼ਹਿਰ ਪਟਿਆਲਾ, ਸ਼ੀਸ਼ ਮਹਿਲ ਦੇ ਉੱਪਰ। ਸੀਸ ਮਹਿਲ ਮਹਿਲ, ਜੋ ਕਿ ਮਹਾਰਾਜਾ ਭੁਪਿੰਦਰ ਸਿੰਘ ਦੇ ਮਹਿਲ ਦੇ ਨਾਲ ਜਾਣਿਆ ਜਾਂਦਾ ਜੀ ਇਹ ਵੀ। ਹੁਣ ਜਿੱਦਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਆਪਾਂ ਪਿਛਲੀਆਂ ਵੀਡੀਓ ਬਣਾਈਆਂ ਸੀਗੀਆਂ ਮਹਾਰਾਜਾ ਭੁਪਿੰਦਰ ਸਿੰਘ ਦੇ ਮੋਤੀ ਬਾਗ ਮਹਿਲ ਦੇ ਉੱਤੇ, ਤੇ ਇਹ ਮਹਿਲ ਵੀ ਉਸੀ ਰਾਜੇ ਦਾ, ਉਹਦੇ ਨਾਲ ਹੀ ਅਟੈਚ ਮਹਿਲ ਹੈ ਜੀ ਇਹ, ਮਹਾਰਾਜਾ ਭੁਪਿੰਦਰ ਸਿੰਘ ਦਾ ਮਹਿਲ, ਸ਼ੀਸ਼ ਮਹਿਲ ਜੀ। ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ ਅੱਜ ਆਪਾਂ ਅੰਦਰ ਦਾ ਮਾਹੌਲ, ਕੀ ਹਿਸਾਬ ਕਿਤਾਬ ਹੈ ਇਹਦਾ ਅੰਦਰੋਂ। ਤੇ ਬਾਕੀ ਅੱਜ ਆਪਣਾ ਇਹ ਵੀਰ ਵੀ ਨਾਲ ਆਇਆ ਹੋਇਆ ਜੀ, ਜਿਹੜਾ ਕਿ ਉਹ ਪਿਛਲੀ ਵੀਡੀਓ ਦੇ ਵਿੱਚ ਸੰਗਦਾ ਸੀਗਾ, ਗੁਰਸਾਹਿਲ ਸਿੰਘ। ਠੀਕ ਹੈ ਜੀ, ਅੱਜ ਆਪਾਂ ਇਹਦੀ ਸੰਗ ਸੁੰਗ ਖੋਲ੍ਹ ਕੇ ਲੈ ਆਏ ਜੀ ਪੂਰੀ। ਤੇ ਆਜੋ ਮਿਲਦੇ ਹਾਂ ਜੀ ਫਿਰ, ਦਿਖਾਉਂਦੇ ਹਾਂ ਤੁਹਾਨੂੰ ਆਪਾਂ ਅੰਦਰ ਸ਼ੀਸ਼ ਮਹਿਲ। ਹਾਂਜੀ, ਆਹ ਜੀ ਦੇਖੋ ਜੀ ਅੰਦਰ ਦਾ ਮਾਹੌਲ ਆਪਣਾ। ਇਹ ਹੈ ਜੀ ਸ਼ਾਹੀ ਸ਼ਹਿਰ ਪਟਿਆਲੇ ਦਾ ਸ਼ੀਸ਼ ਮਹਿਲ ਜੀ। ਆਹ ਖੜੀਆਂ ਨੇ ਜੀ ਪੁਰਾਣੀਆਂ ਤੋਪਾਂ। ਇਹ ਉਸੇ ਟਾਈਮ ਦੀਆਂ ਜੀ, ਰਾਜਿਆਂ ਦੇ ਟਾਈਮ ਦੀਆਂ, ਅੰਗਰੇਜ਼ਾਂ ਦੇ ਟਾਈਮ ਦੀਆਂ ਤੋਪਾਂ ਨੇ ਜੀ ਇਹ। ਆਹ ਜਿਹੜੀ ਥੱਲੇ ਤੁਸੀਂ ਨੀਚੇ, ਆਹ ਜਿਹੜਾ ਥੱਲੇ ਨੀਚੇ ਗਰਾਊਂਡ ਜਿਹਾ ਦੇਖ ਰਹੇ ਹੋ ਨਾ ਜੀ, ਇਹ ਝੀਲ ਟਾਈਪ ਬਣਾਇਆ ਹੋਇਆ ਜੀ ਇਹ। ਵੈਸੇ ਇਹ ਮੈਨ ਮੇਡ ਹੈ ਜੀ ਇਹ। ਇਹ ਇੱਥੇ ਜਿਹੜਾ ਆਪਣਾ ਉਹ ਹੈਰੀਟੇਜ ਇੱਕ ਮੇਲਾ ਲੱਗਦਾ ਹੁੰਦਾ ਜੀ ਪਟਿਆਲੇ ਦੇ ਵਿੱਚ, ਤੁਹਾਨੂੰ ਪਤਾ ਹੋਊਗਾ ਜੀ। ਤੇ ਉਹ ਇੱਥੇ ਇਸ ਜਗ੍ਹਾ ਦੇ ਉੱਤੇ ਮੇਲਾ ਲੱਗਦਾ ਹੁੰਦਾ ਜੀ, ਆਹ ਨੀਚੇ ਇੱਥੇ। ਤੇ ਇੱਕ ਜਿਹੜਾ ਸਾਹਮਣੇ ਆਹ ਤੁਸੀਂ ਝੂਲਾ ਦੇਖ ਰਹੇ ਹੋ ਸਾਹਮਣੇ, ਇਹ ਹੈ ਜੀ ਲਛਮਣ ਝੂਲਾ, ਠੀਕ ਹੈ ਜੀ। ਤੇ ਇਹਦੇ ਨਾਲ ਦਾ ਇੱਕ ਸੇਮ ਝੂਲਾ ਆਪਣਾ ਬਣਿਆ ਹੋਇਆ ਜੀ ਉੱਤਰਾਖੰਡ ਦੇ ਵਿੱਚ, ਰਿਸ਼ੀਕੇਸ਼। ਠੀਕ ਹੈ ਜੀ। ਇਹ ਆਪਣਾ ਜਿਹੜਾ ਸ਼ੀਸ਼ ਮਹਿਲ ਹੈ ਜੀ, ਇਹ ਜਿੱਦਾਂ ਹੁਣ ਮੈਂ ਤੁਹਾਨੂੰ ਆਪਣੀਆਂ ਪਿਛਲੀਆਂ ਪੁਰਾਣੀਆਂ ਆਪਣੀਆਂ ਜਿਹੜੀਆਂ ਵੀਡੀਓਜ਼ ਆਈਆਂ ਨੇ, ਉਹਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਜੀ ਇਸ ਮਹਿਲ ਦਾ, ਸ਼ੀਸ਼ ਮਹਿਲ ਦਾ ਜੀ। ਤੇ ਇਹ ਮਹਿਲ ਵੀ ਜਿਹੜਾ ਕਿ ਆਪਣੇ ਇੱਧਰ ਇਸ ਮਹਿਲ ਦੀ ਬੈਕ ਸਾਈਡ ਤੇ ਨਾਲ ਹੀ ਇੱਧਰ ਸੱਜੇ ਹੱਥ ਜੀ ਇਹ ਆਪਣਾ ਮਹਿਲ ਬਣਿਆ ਹੋਇਆ ਜੀ, ਮੋਤੀ ਬਾਗ ਮਹਿਲ। ਉਹਦੇ ਆਪਾਂ ਸੀਰੀਜ਼ ਚਲਾਈ ਸੀ ਜੀ ਮੋਤੀ ਬਾਗ ਮਹਿਲ ਦੀ। ਤੇ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਜੀ, ਉਸ ਮਹਿਲ ਦਾ ਇਤਿਹਾਸ ਬਹੁਤ ਲੰਬਾ ਹੋਣ ਕਰਕੇ ਆਪਾਂ ਉਸ ਮਹਿਲ ਦੇ ਤਿੰਨ ਪਾਰਟ ਬਣਾ ਕੇ ਵੀਡੀਓ ਪਾਈ ਸੀਗੀ। ਤੇ ਜਿਹੜਾ ਉਹ ਮੋਤੀ ਬਾਗ ਮਹਿਲ ਜਿਸ ਰਾਜੇ ਨੇ ਬਣਾਇਆ ਸੀ, ਉਸੀ ਰਾਜੇ ਨੇ ਇਹ ਮਹਿਲ ਬਣਵਾਇਆ ਸੀਗਾ ਜੀ, ਮਹਾਰਾਜਾ ਨਰਿੰਦਰ ਸਿੰਘ ਨੇ।
ਤੇ ਆਪਣੇ ਜਿਹੜੇ ਮਹਿਲ ਨੇ, ਹੁਣ ਜਿੱਦਾਂ ਪਟਿਆਲਾ ਸ਼ਹਿਰ ਹੈ ਜੀ ਆਪਣਾ, ਇਹਨੂੰ ਰਾਇਲ ਸਿਟੀ ਕਿਹਾ ਜਾਂਦਾ ਜੀ ਵੈਸੇ, ਸ਼ਾਹੀ ਸ਼ਹਿਰ ਪਟਿਆਲਾ। ਇਹ ਰਾਜਿਆਂ ਦੀ ਧਰਤੀ ਹੈ ਜੀ ਇਹ। ਇੱਥੇ ਬਹੁਤ ਕਾਫੀ ਮਹਿਲ ਬਣੇ ਹੋਏ ਨੇ ਜੀ। ਹੁਣ ਜਿੱਦਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਨਾਮ ਦੇ ਨਾਲ ਹੀ ਵੈਸੇ ਜਾਣਿਆ ਜਾਂਦਾ ਜੀ ਇਹ ਪਟਿਆਲਾ ਸ਼ਹਿਰ ਨੂੰ। ਜੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ, ਦੇਖੋਗੇ ਇਹ ਆਪਣਾ ਕਿ ਰਾਜੇ ਦਾ ਪਟਿਆਲਾ ਕੌਣ ਸੀ, ਤਾਂ ਮਹਾਰਾਜਾ ਭੁਪਿੰਦਰ ਸਿੰਘ ਦਾ ਹੀ ਜ਼ਿਕਰ ਹੁੰਦਾ ਜੀ, ਰਾਜੇ ਦਾ ਪਟਿਆਲਾ। ਹੁਣ ਜਦ ਕਿ ਮਹਾਰਾਜਾ ਭੁਪਿੰਦਰ ਸਿੰਘ ਇੱਥੇ ਪਟਿਆਲੇ ਦੇ ਰਾਜਿਆਂ ਦੀ ਤੀਜੀ ਪੀੜ੍ਹੀ ਸੀ ਜੀ। ਤੇ ਉਸ ਤੋਂ ਪਹਿਲਾਂ ਹੁਣ ਜਿੱਦਾਂ ਇਹ ਜਿਹੜੇ ਮਹਿਲ ਨੇ ਬਣੇ ਹੋਏ, ਇਹ ਮਹਿਲ ਹੁਣ ਜਿੱਦਾਂ ਮੈਂ ਤੁਹਾਨੂੰ ਜਿਹੜਾ ਆਪਣਾ ਕਿ ਉਹ ਮੋਤੀ ਬਾਗ ਮਹਿਲ ਬਾਰੇ ਤੁਹਾਨੂੰ ਦੱਸਿਆ ਸੀਗਾ, ਉਹ ਮਹਾਰਾਜਾ ਭੁਪਿੰਦਰ ਸਿੰਘ ਦੇ ਦਾਦਾ ਜੀ ਨੇ ਬਣਵਾਇਆ ਸੀਗਾ ਜੀ। ਤੇ ਇਹ ਮਹਿਲ ਵੀ ਉਹਨਾਂ ਦੇ ਦਾਦਾ ਜੀ ਨੇ ਹੀ ਬਣਵਾਇਆ ਹੋਇਆ ਜੀ। ਇਹ ਮਹਿਲ ਬਣਿਆ ਸੀਗਾ ਜੀ ਸਨ 1847 ਈਸਵੀ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਜਿੱਦਾਂ ਕਿ ਆਪਣੇ ਮਹਾਰਾਜਾ ਭੁਪਿੰਦਰ ਸਿੰਘ ਤੀਜੀ ਪੀੜ੍ਹੀ ਹੋਈ ਹੈ ਜੀ ਰਾਜਿਆਂ ਦੀ। ਮਹਾਰਾਜਾ ਭੁਪਿੰਦਰ ਸਿੰਘ ਤੋਂ ਬਾਅਦ ਵੀ ਉਹਨਾਂ ਦੇ ਬੇਟੇ ਯਾਦਵਿੰਦਰ ਜੀ ਨੇ ਵੀ ਇੱਥੇ ਰਾਜ ਕੀਤਾ ਜੀ। ਤੇ ਯਾਦਵਿੰਦਰ ਤੋਂ ਬਾਅਦ ਨਹੀਂ ਕੋਈ ਰਾਜਾ ਹੋਇਆ ਜੀ ਪਟਿਆਲੇ ਦਾ। ਸਭ ਤੋਂ ਪਹਿਲੇ ਰਾਜਾ ਹੋਏ ਸੀਗੇ ਨਰਿੰਦਰ ਸਿੰਘ ਤੇ ਅਖੀਰਲੇ ਰਾਜਾ ਹੋਏ ਜੀ ਯਾਦਵਿੰਦਰ ਸਿੰਘ। ਤੇ ਮਹਾਰਾਜਾ ਭੁਪਿੰਦਰ ਸਿੰਘ ਨੂੰ ਕਿਉਂ ਇੰਨੇ ਪ੍ਰਚਲਿਤ ਸੀਗੇ ਇਹ, ਕਿ ਜਿੱਦਾਂ ਹੁਣ ਮੈਂ ਤੁਹਾਨੂੰ ਕਿਹਾ ਕਿ ਮਹਾਰਾਜਾ ਭੁਪਿੰਦਰ ਸਿੰਘ ਤੋਂ ਪਹਿਲਾਂ ਵੀ ਇਹ ਰਾਜੇ ਹੋਏ ਤੇ ਬਾਅਦ ਚੋਂ ਵੀ ਰਾਜੇ ਹੋਏ। ਇਹ ਮਹਾਰਾਜਾ ਭੁਪਿੰਦਰ ਸਿੰਘ ਮਸ਼ਹੂਰ ਹੋਣ ਦਾ ਕਾਰਨ ਸੀ ਕਿ ਹੁਣ ਤੁਸੀਂ ਦੇਖੋ, ਆਪਣਾ ਦੇਖਦੇ ਹੋਵੋਗੇ ਕਿ ਆਪਣਾ ਵੱਧ ਤੋਂ ਵੱਧ ਬੰਦੇ ਦੇ ਕਿੰਨੇ ਕੁ ਵਿਆਹ ਹੁੰਦੇ ਨੇ ਜੀ। ਆਪਣੇ ਤਾਂ ਚਲੋ ਇੱਥੇ ਭਾਰਤ ਦੇ ਵਿੱਚ ਇੱਕ ਤੋਂ ਵੱਧ ਇਜਾਜ਼ਤ ਹੈ ਨਹੀਂ ਜੀ ਵੈਸੇ ਵਿਆਹ ਕਰਾਉਣ ਦੀ। ਹੁਣ ਜਿੱਦਾਂ ਪਾਕਿਸਤਾਨ ਹੋ ਗਿਆ, ਇੱਧਰ ਮੁਸਲਿਮ ਕੰਟਰੀਆਂ ਦੇ ਵਿੱਚ ਵੀ ਉਹਨਾਂ ਦੀ ਵੀ ਵੱਧ ਤੋਂ ਵੱਧ ਕਿੰਨੀਆਂ ਕੁ ਮੈਰਿਜ ਹੋਣਗੀਆਂ ਜੀ, ਤਿੰਨ ਹੋਣਗੀਆਂ, ਚਾਰ ਹੋਣਗੀਆਂ, ਪੰਜ ਹੋਣਗੀਆਂ ਜੀ। ਤੇ ਮਹਾਰਾਜਾ ਭੁਪਿੰਦਰ ਸਿੰਘ ਦੀਆਂ ਕਿੰਨੀਆਂ ਪਤਨੀਆਂ ਸੀ, ਇਹ ਤੁਸੀਂ ਸੋਚ ਕੇ, ਸੁਣ ਕੇ ਹੈਰਾਨ ਹੋ ਜਾਓਗੇ। ਤੇ ਮਹਾਰਾਜਾ ਭੁਪਿੰਦਰ ਸਿੰਘ ਦੀਆਂ 365 ਪਤਨੀਆਂ ਸੀ ਜੀ। 365 ਵਿਆਹ ਹੋਏ ਹੋਏ ਸੀਗੇ ਮਹਾਰਾਜਾ ਭੁਪਿੰਦਰ ਸਿੰਘ ਦੇ, ਠੀਕ ਹੈ ਜੀ। ਤੇ ਉਹਨਾਂ ਕਾਰਨ ਕਰਕੇ ਮਹਾਰਾਜਾ ਭੁਪਿੰਦਰ ਸਿੰਘ ਮਸ਼ਹੂਰ ਸੀ ਜੀ। ਇਹ ਮਹਿਲ, ਸ਼ੀਸ਼ ਮਹਿਲ, ਮਹਾਰਾਜਾ ਭੁਪਿੰਦਰ ਸਿੰਘ ਦੇ ਦਾਦਾ ਜੀ ਨਰਿੰਦਰ ਸਿੰਘ ਜੀ ਨੇ ਬਣਵਾਇਆ ਸੀਗਾ ਜੀ।
ਨਰਿੰਦਰ ਸਿੰਘ ਤੋਂ ਬਾਅਦ ਉਹਨਾਂ ਦੇ ਬੇਟੇ ਰਜਿੰਦਰ ਸਿੰਘ ਜੀ ਹੋਏ ਤੇ ਰਜਿੰਦਰ ਸਿੰਘ ਤੋਂ ਬਾਅਦ ਰਜਿੰਦਰ ਸਿੰਘ ਦੇ ਬੇਟੇ ਮਹਾਰਾਜਾ ਭੁਪਿੰਦਰ ਸਿੰਘ ਜੀ ਹੋਏ ਤੇ ਭੁਪਿੰਦਰ ਸਿੰਘ ਤੋਂ ਬਾਅਦ ਅੱਗੇ ਭੁਪਿੰਦਰ ਸਿੰਘ ਦੇ ਵੀ ਦੋ ਬੇਟੇ ਹੋਏ ਜੀ, ਯਾਦਵਿੰਦਰ ਤੇ ਬਲਿੰਦਰ ਸਿੰਘ। ਹੁਣ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਕਿ ਸਭ ਤੋਂ ਪਹਿਲਾਂ ਵੱਡੇ ਪੁੱਤਰ ਨੂੰ ਹੀ ਮਾਨਤਾ ਹੁੰਦੀ ਆ। ਕੋਈ ਵੀ ਰਾਜ ਭਾਗ ਸਾਂਭਣਾ ਹੋਵੇ, ਕੋਈ ਵੀ ਕੰਮ ਕਾਜ ਸਾਂਭਣਾ ਹੋਵੇ, ਤਾਂ ਸਭ ਤੋਂ ਪਹਿਲਾਂ ਵੱਡੇ ਪੁੱਤਰ ਨੂੰ ਹੀ ਮਾਨਤਾ ਹੁੰਦੀ ਹੈ ਜੀ। ਇਸ ਕਰਕੇ ਫਿਰ ਭੁਪਿੰਦਰ ਸਿੰਘ ਤੋਂ ਬਾਅਦ ਯਾਦਵਿੰਦਰ ਜੀ ਨੂੰ ਰਾਜ ਭਾਗ ਸੌਂਪ ਦਿੱਤਾ। ਬਸ ਜਿਹੜੀ ਆਹ ਸਾਹਮਣੇ ਤੁਸੀਂ ਆਹ ਸਾਹਮਣੇ ਵਾਲੀ ਦੀਵਾਰ ਦੇਖ ਰਹੇ ਹੋ ਨਾ ਜੀ, ਇਹ ਦੀਵਾਰ ਦੇ ਨਾਲ ਹੀ ਬੈਕ ਸਾਈਡ ਤੇ ਆਪਣਾ ਉਹ ਮੋਤੀ ਬਾਗ ਮਹਿਲ ਬਣਿਆ ਹੋਇਆ ਜੀ, ਭੁਪਿੰਦਰ ਸਿੰਘ ਦੇ ਮਹਿਲ ਦਾ। ਉਹ ਮਹਿਲ ਸਾਰਾ ਜਿਹੜੀਆਂ ਆਪਾਂ ਵੀਡੀਓਜ਼ ਪਾਈਆਂ ਨੇ, ਜਿਹੜੇ ਅੱਜ ਆਪਣੇ ਸਰੋਤੇ ਨਵੇਂ ਜੁੜੇ ਆ ਜੀ, ਉਹ ਪਲੀਜ਼ ਪਿਛਲੀਆਂ ਵੀਡੀਓਜ਼ ਜਾ ਕੇ ਜ਼ਰੂਰ ਦੇਖਣ ਜੀ ਪਹਿਲਾਂ, ਤਾਂ ਹੀ ਉਹਨਾਂ ਨੂੰ ਇਹ ਸਮਝ ਆਊਗੀ ਜੀ ਕਿ ਨਰਿੰਦਰ ਸਿੰਘ ਕੌਣ ਸੀ ਜੀ ਤੇ ਮਹਾਰਾਜਾ ਭੁਪਿੰਦਰ ਸਿੰਘ ਕੌਣ ਸੀ। ਉਹ ਸਾਰਾ ਆਪਾਂ ਇਤਿਹਾਸ ਉਸ ਮਹਿਲ ਦਾ ਉਹ ਵੀਡੀਓਜ਼ ਦੇ ਵਿੱਚ ਆਪਾਂ ਦੱਸਿਆ ਹੋਇਆ ਜੀ। ਤੇ ਜਦ ਕਿ ਆਪਣਾ ਉਹ ਜਿਹੜਾ ਮੋਤੀ ਬਾਗ ਹੈ ਇੱਕੋ ਹੀ ਰਾਜੇ ਦੇ, ਇਹ ਸੀਸ ਮਹਿਲ ਵੀ ਤੇ ਆਪਣਾ ਉਹ ਮੋਤੀ ਬਾਗ ਪੈਲਸ ਵੀ, ਮਹਿਲ ਵੀ ਮਹਾਰਾਜਾ ਨਰਿੰਦਰ ਸਿੰਘ ਨੇ ਬਣਵਾਏ ਸੀਗੇ ਜੀ ਇਹ ਸਨ 1847 ਈਸਵੀ ਦੇ ਵਿੱਚ। ਤੇ ਉਹ ਜਿਹੜਾ ਮੋਤੀ ਬਾਗ ਮਹਿਲ ਹੈ ਜੀ, ਉਹ ਤਾਂ ਹੈਗਾ ਜੀ ਹੁਣ ਇਸ ਟਾਈਮ ਸੈਂਟਰ ਗੌਰਮੈਂਟ ਦੇ ਅੰਡਰ ਜੀ। ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ ਜਿੱਥੇ ਹੁਣ ਆਪਾਂ ਇੱਥੇ ਫਿਰਦੇ ਹਾਂ, ਇਹ ਹੈਗਾ ਜੀ ਪੰਜਾਬ ਗੌਰਮੈਂਟ ਦੇ ਅੰਡਰ। ਹੁਣ ਜਦ ਕਿ ਦੇਖੋ ਹੈ ਇੱਕੋ ਹੀ ਨੇ, ਇੱਕੋ ਹੀ ਜਗ੍ਹਾ ਤੇ ਬਣੇ ਹੋਏ ਨੇ ਜੀ, ਕੋਈ ਜ਼ਿਆਦਾ ਫਾਸਲਾ ਨਹੀਂ ਹੈਗਾ ਵਿੱਚ, ਨਾਲ ਹੀ ਇੱਕੋ ਹੀ ਜਗ੍ਹਾ ਦੇ ਉੱਤੇ ਬਣੇ ਹੋਏ ਆ ਜੀ ਇਹ। ਬਸ ਇਹ ਜਿਹੜੀ ਸਾਹਮਣੇ ਦੀਵਾਰ ਹੈ, ਦੀਵਾਰ ਦੇ ਨਾਲ ਹੀ ਉਹ ਮਹਿਲ ਹੈ ਜੀ ਮੋਤੀ ਬਾਗ, ਤੇ ਇੱਧਰ ਦੀਵਾਰ ਤੋਂ ਸ਼ੀਸ਼ ਮਹਿਲ ਜੀ। ਇਹ ਆਪਣੇ ਜਾ ਰਹੇ ਨੇ ਜੀ ਛੋਟੇ ਭਾਈ ਸਾਹਿਬ ਗੁਰਸਾਹਿਬ ਸਿੰਘ। ਅੱਜ ਇਹ ਬਾਈ ਦੀ ਮੈਂ ਸੰਗ ਸੁੰਗ ਜੀ ਖੋਲ ਕੇ ਲੈ ਆਇਆ, ਪਿਛਲੀ ਵੀਡੀਓ ਦੇ ਵਿੱਚ ਸੰਗਦਾ ਸੀਗਾ। ਸਾਹਿਲ ਯਾਰ, ਆਹ ਦੇਖ ਯਾਰ। ਹਾਂਜੀ, ਇਹ ਹੈ ਜੀ ਆਪਣਾ ਮਹਾਰਾਜਾ ਭੁਪਿੰਦਰ ਸਿੰਘ ਦੀ ਪਹਿਲੀ ਵਾਈਫ ਜੀ, ਸਭ ਤੋਂ ਪਹਿਲੀ ਵਾਈਫ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 365 ਰਾਣੀਆਂ ਹੋਈਆਂ ਜੀ ਮਹਾਰਾਜਾ ਭੁਪਿੰਦਰ ਸਿੰਘ ਦੀਆਂ, ਇਹ ਸਭ ਤੋਂ ਪਹਿਲੀ ਵਾਈਫ ਦੀ ਮੂਰਤੀ ਹੈ ਜੀ ਆਹ ਬਣੀ ਹੋਈ। ਦੇਖੋ, ਬਹੁਤ ਪੁਰਾਣੀ ਮੂਰਤੀ ਹੈ ਜੀ ਇਹ ਬਣੀ ਹੋਈ। ਯਾਰ, ਕਾਹਦੀ ਬਣੀ ਹੋਣੀ ਯਾਰ ਸਾਹਿਲ ਇਹ ਮੂਰਤੀ? ਪੱਥਰ ਦੀ ਤਾਂ ਨਹੀਂ ਹੋਣੀ ਯਾਰ, ਮੈਨੂੰ ਲੱਗਦਾ ਹੈ। ਕਾਹਦੀ, ਪੱਥਰ ਦੀ ਹੈ ਇਹ?
ਇਹ ਖੜਕਦੀ ਤਾਂ ਉਹਦੇ ਆਪਣਾ ਕੀ ਕਹਿੰਦੇ ਉਸ ਨੂੰ, ਜਿੱਦਾਂ ਉਹਦੀ ਪਿੱਤਲ ਪੁੱਤਲ ਦੀ ਹੁੰਦੀ ਹੈ ਨਾ ਯਾਰ, ਇਹ ਮੈਨੂੰ ਲੱਗਦਾ।
1903 ਚ ਬਣੀ ਸੀ।
ਹੈਂ, ਆਹ ਦੇਖ, ਇੱਕ ਮਿੰਟ, ਲਿਖਿਆ ਹੋਇਆ ਜੀ, ਆਹ ਦੇਖੋ ਜੀ ਪੜ੍ਹ ਕੇ ਤੁਸੀਂ। ਪਾਰਲੀਮੈਂਟ ਲੰਡਨ ਹੈ। ਇਹ ਹੈ ਜੀ ਸਭ ਤੋਂ ਪਹਿਲੀ ਰਾਣੀ ਦੀ ਮੂਰਤੀ ਜੀ। ਤੇ ਬਾਕੀ ਤੁਹਾਨੂੰ ਰਾਜੇ ਦੀ ਵੀ ਮੂਰਤੀ ਦਿਖਾਣਾ ਜੀ ਆਪਾਂ, ਮਹਾਰਾਜਾ ਭੁਪਿੰਦਰ ਸਿੰਘ ਦੀ। ਆਹ ਸਾਈਡ ਤੋਪ ਦਾ ਫਰਕ ਆ ਇਹਦਾ, ਹਨਾ, ਦੇਖ ਜਿੱਦਾਂ ਇਹਦਾ ਮੂੰਹ ਜਿਹਾ ਚੌੜਾ, ਉਂਝ ਹੈ ਛੋਟੀ ਆ ਇਹ ਉਹਨਾਂ ਤੋਪਾਂ ਦੇ ਨਾਲੋਂ। ਹੈਂ? ਆਹ ਦੇਖੋ ਜੀ, ਇਹ ਉਸੇ ਟਾਈਮ ਦੀਆਂ ਤੋਪਾਂ ਨੇ ਜੀ, ਇਹ ਪੁਰਾਣੀਆਂ। ਬਸ ਥੋੜ੍ਹੀ ਜਿਹੀ ਇਹਨਾਂ ਦੀ ਸਾਂਭ ਸੰਭਾਲ ਜੀ ਘਟਦੀ ਜਾ ਰਹੀ ਹੈ ਜੀ, ਜਦ ਕਿ ਇਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਜੀ। ਇਹ ਹੈ ਜੀ ਸਾਹਮਣੇ ਲਛਮਣ ਝੂਲਾ ਜੀ, ਇਹਦੇ ਉੱਪਰ ਵੀ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਜੀ। ਆ ਜਾ, ਪਹਿਲਾਂ ਆਪਾਂ ਰਾਜੇ ਦੀ ਮੂਰਤੀ ਦਿਖਾ ਦਈਏ। ਹਾਲਤ ਤਾਂ ਯਾਰ ਖਰਾਬ ਜੀ ਹੁੰਦੀ ਜਾ ਰਹੀ ਹੈ ਨਾ ਸਾਈਡ। ਆਹ ਜਿੱਦਾਂ ਘਾਹ ਘੂਹ ਜੀ ਹਨਾ, ਆਹ ਤੇ ਕਿਵੇਂ ਪਈਆਂ ਟੁੱਟੀਆਂ ਤੋਪਾਂ ਯਾਰ ਇੱਥੇ। ਨਾਲੇ ਯਾਰ ਇੱਥੇ ਕਹਿੰਦੇ ਉਹ ਵਧੀਆ ਕੰਮ ਕਰ ਰਿਹਾ, ਇਹਦਾ ਰੈਨੋਵੇਟ ਹੋ ਰਹੀ ਸੀਗੀ ਯਾਰ।
ਇਹਦੇ ਅੰਦਰ।
ਇਹ ਤਾਂ ਜਮਾਂ ਹੀ ਹੈ।
ਇਹਦੇ ਅੰਦਰ ਕਹਿ ਰਹੇ ਨੇ।
ਇਹ ਤਾਂ ਇਦਾਂ ਪਈ ਆ ਯਾਰ, ਜਿੱਦਾਂ ਉਦੋਂ ਇੱਥੇ ਜੰਗ ਲੱਗੀ ਹੁੰਦੀ ਹੈ ਨਾ, ਉਸੇ ਟਾਈਮ ਦੀ ਤੋੜ ਭੰਨ ਕਰਕੇ ਸਿੱਟੀ ਹੁੰਦੀ ਹੈ। ਤੇ ਇਹ ਵੈਸੇ ਪਰ ਜੰਗ 'ਚ ਨਹੀਂ ਟੁੱਟੀ, ਇਹ ਇਦਾਂ ਹੀ ਐਕਸਪਾਇਰ ਹੋ ਗਈ ਜੀ ਇਹ। ਆਹ ਜੀ ਆਪਣਾ ਮਹਾਰਾਜਾ ਭੁਪਿੰਦਰ ਸਿੰਘ ਦੀ ਮੂਰਤੀ ਜੀ। ਇਹਨਾਂ ਦੇ ਨੇਮ ਪਲੇਟਾਂ ਵਗੈਰਾ ਯਾਰ ਸਾਰੀਆਂ ਹੀ ਹਨਾ ਪੱਟੀਆਂ ਪੁੱਟੀਆਂ ਪਈਆਂ ਨੇ, ਇੱਥੇ ਹੈ ਹੀ ਨਹੀਂ। ਇਹ ਹੈ ਜੀ ਮਹਾਰਾਜਾ ਭੁਪਿੰਦਰ ਸਿੰਘ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਦਿਖਾਈਏ ਤੁਹਾਨੂੰ ਲਛਮਣ ਝੂਲਾ।
ਪਬਲਿਕ ਵੀ ਬਹੁਤ ਘੱਟ ਗਈ ਹੈ ਨਾ, ਆਉਂਦੀ ਨਹੀਂ ਹੈਗੀ ਯਾਰ ਹੁਣ ਇੱਥੇ। ਕੁਝ ਗਰਮੀ ਵੀ ਹੈਗੀ ਆ, ਬਾਕੀ ਕੁਝ ਰਿਹਾ ਵੀ ਨਹੀਂ ਯਾਰ ਹੁਣ ਖਾਸ ਦੇਖਣ ਨੂੰ ਹਨਾ। ਹੁਣ ਅੰਦਰ ਜਿਹੜੇ ਇੱਥੇ ਯਾਰ ਮਿਊਜ਼ੀਅਮ ਵਗੈਰਾ ਬਣੇ ਹੋਏ ਤੇ ਉਹ ਤਾਂ ਕਹਿੰਦੇ ਬੰਦ ਹੀ ਕਰਕੇ ਨੇ, ਉੱਥੇ ਜਾਣ ਨਹੀਂ ਦਿੰਦੇ ਹੈਗੇ। ਆਹ ਵੀ ਬੰਦ ਹੀ ਕਰਕੇ ਨਾ ਇਹਦਾ ਗੇਟ ਯਾਰ ਲక్ష్ਮਣ ਝੂਲੇ ਦਾ। ਜਾਣ ਦੇਣਗੇ ਯਾਰ ਉੱਪਰ ਆਪਾਂ ਨੂੰ? ਬੰਦ ਪਿਆ ਹਨਾ ਯਾਰ। ਕੀ ਪਤਾ ਇਹਦੀ ਡੇਟ ਡੂਟ ਜੀ ਲੰਘੀ ਹੋਵੇ, ਐਕਸਪਾਇਰ ਹੋ ਗਿਆ ਹੋਵੇ, ਟੁੱਟਣ ਦਾ ਖਤਰਾ ਹੋਣਾ ਇਹਦਾ ਵੀ ਹਨਾ। ਇਹ ਤਾਂ ਜ਼ਿਆਦਾ ਬਸ ਜੇ ਮੇਲਾ ਵਗੈਰਾ ਲੱਗੂਗਾ ਜਿੱਦਣ ਇੱਥੇ, ਫੇਰ ਇਹਦੀ ਥੋੜ੍ਹੀ ਸਾਫ਼ ਸਫਾਈਆ ਜਿਹਾ ਹੋਊਗਾ। ਇਹ ਤਾਂ ਕੋਈ ਬਹੁਤ ਪੁਰਾਣਾ ਉਸੇ ਟਾਈਮ ਦਾ ਇਹ ਪੁਲ ਬਣਿਆ ਹੋਇਆ ਜੀ, 18ਵੀਂ ਸਦੀ ਦਾ ਜੀ। ਇਹ ਹੈ ਜੀ ਸੀਸ ਮਹਿਲ। ਹੁਣ ਜਿੱਦਾਂ ਆਪਾਂ ਤੁਹਾਨੂੰ ਦੱਸ ਰਹੇ ਸੀਗੇ ਜੀ ਪਹਿਲਾਂ ਕਿ ਜਿਹੜਾ ਮੋਤੀ ਬਾਗ ਪੈਲੇਸ ਹੈ ਜੀ, ਉਹ ਤਾਂ ਸੈਂਟਰ ਗੌਰਮੈਂਟ ਦਾ, ਇਹ ਪੰਜਾਬ ਗੌਰਮੈਂਟ ਦਾ ਕਿਉਂ ਹੈ ਜੀ? ਹੈਂ? ਉਹ ਜਦੋਂ 1961 ਦੇ ਵਿੱਚ ਜਾ ਕੇ ਯਾਦਵਿੰਦਰ ਜੀ ਨੇ ਉਹ ਮਹਿਲ ਸੈਂਟਰ ਗੌਰਮੈਂਟ ਤੋਂ ਵੇਚਤਾ ਸੀ, ਮੋਤੀ ਬਾਗ ਪੈਲੇਸ ਜੀ, ਤੇ ਇਹ ਪੰਜਾਬ ਗੌਰਮੈਂਟ ਦੇ ਅੰਡਰ ਹੀ ਰਹਿ ਗਿਆ ਸੀਗਾ। ਤੇ ਜਿਹੜਾ ਮੋਤੀ ਬਾਗ ਜਿਹੜਾ ਮਹਿਲ ਆ, ਪੈਲੇਸ ਆ, ਉਹ ਹੁਣ ਸਪੋਰਟਸ ਦਾ ਸੈਂਟਰ ਬਣਿਆ ਹੋਇਆ ਜੀ। ਏਸ਼ੀਆ ਤੋਂ ਸਭ ਤੋਂ ਵੱਡਾ ਸਪੋਰਟਸ ਦਾ ਸੈਂਟਰ ਹੈ ਜੀ ਉਹ। ਬਾਕੀ ਮੂਰਤੀਆਂ ਉਹ ਸਾਹਮਣੇ ਵੀ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ, ਉਹ ਵੀ ਰਾਣੀਆਂ ਦੀਆਂ ਮੂਰਤੀਆਂ ਜੀ। ਆਓ ਜੀ ਤੁਹਾਨੂੰ ਦਿਖਾ ਦਈਏ ਰਾਣੀਆਂ ਦੀਆਂ ਮੂਰਤੀਆਂ। ਹੋਰ ਹਾਲਤ ਯਾਰ ਇਹਨਾਂ ਦੇ ਵੀ ਸਾਈਲ ਹਨਾ ਯਾਰ, ਇਹ ਤਾਂ ਜਮਾਂ ਹੀ ਬਿਲਕੁਲ ਯਾਰ, ਇਹ ਤਾਂ ਚੀਜ਼ਾਂ ਸਾਂਭਣ ਵਾਲੀਆਂ ਯਾਰ, ਇਹ ਤਾਂ ਖਤਮ ਹੀ ਹੁੰਦੀਆਂ ਜਾ ਰਹੀਆਂ ਨੇ। ਇਹਦੀ ਤਾਂ ਬਾਂਹ ਹੀ ਤੋੜੀ ਵੀ ਆ ਯਾਰ, ਦੱਸ। ਨੱਕ ਵੀ ਤੋੜ ਰੱਖਿਆ ਇਹਦਾ ਯਾਰ ਹਨਾ। ਇਹ ਮਾਰਬਲ ਦੀਆਂ ਬਣੀਆਂ ਹੋਈਆਂ ਨੇ, ਮਾਰਬਲ ਨੂੰ ਕੱਟ ਕੱਟ ਕੇ ਨਾ ਫੇਰ ਬਣਾਈਆਂ ਹੋਈਆਂ ਇਹ। ਜੁਆਇੰਟ ਨਹੀਂ ਹੈਗਾ ਇਹਦੇ ਵਿੱਚ ਕੋਈ ਵੀ, ਦੇਖ ਲਾ ਪਾਇਆ ਹੋਇਆ। ਇੱਕ ਉਹ ਸਾਹਮਣੇ ਹੈ ਜੀ। ਇਹ ਮਹਾਰਾਜਾ ਭੁਪਿੰਦਰ ਸਿੰਘ ਦੀਆਂ 365 ਰਾਣੀਆਂ ਹੋਈਆਂ ਜੀ।
ਹੁਣ ਇਹ ਰਾਜਾ ਤਾਂ ਹੈ ਹੀ ਸੀ ਜੀ ਇੱਥੇ, ਹੈ ਨਾ, ਪਟਿਆਲੇ ਸ਼ਹਿਰ ਦਾ ਜੀ ਆਪਣਾ। ਤੇ ਇਹ ਇਕੱਲਾ ਇੱਥੇ ਪਟਿਆਲੇ ਦੇ ਵਿੱਚ ਰਾਜ ਨਹੀਂ, ਪਟਿਆਲੇ ਤੱਕ ਰਾਜ ਨਹੀਂ ਹੈਗਾ ਸੀ ਜੀ ਮਹਾਰਾਜਾ ਭੁਪਿੰਦਰ ਸਿੰਘ ਦਾ। ਇਹਦਾ ਰਾਜ ਆਪਣਾ ਹੁਣ ਜਿੱਦਾਂ ਹਿਮਾਚਲ ਤੱਕ ਇਹਦਾ ਰਾਜ ਰਿਹਾ ਜੀ ਮਹਾਰਾਜਾ ਭੁਪਿੰਦਰ ਸਿੰਘ ਦਾ ਜੀ। ਜਦੋਂ ਤੁਸੀਂ ਇੱਧਰ ਨੂੰ ਜਾਓਗੇ ਨਾ ਆਪਣਾ ਸ਼ਿਮਲੇ ਵੱਲ ਨੂੰ, ਸ਼ਿਮਲੇ ਤੋਂ ਪਹਿਲਾਂ ਤੇ ਸੋਲਨ ਤੋਂ ਅੱਗੇ ਇੱਕ ਚਹਿਲ ਪਿੰਡ ਆਉਂਦਾ ਜੀ, ਚਹਿਲ। ਉਹ ਵੀ ਮਹਾਰਾਜਾ ਭੁਪਿੰਦਰ ਸਿੰਘ ਨੇ ਵਸਾਇਆ ਹੋਇਆ ਜੀ ਚਹਿਲ। ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਜੀ, ਉਹ ਵੀ ਮਹਾਰਾਜਾ ਭੁਪਿੰਦਰ ਸਿੰਘ ਨੇ ਬਣਵਾਇਆ ਸੀਗਾ ਜੀ। ਚਹਿਲ ਪਿੰਡ ਦੇ ਵਿੱਚ ਬਣਿਆ ਹੋਇਆ ਜੀ ਗੁਰੂ ਘਰ। ਇਹ 1905 ਦੇ ਵਿੱਚ ਵਿਕਟੋਰੀਆ। ਆਹ ਦੇਖੋ ਜੀ, ਪੜ੍ਹ ਲਓ, ਮੋਗਾ ਤਹਿਸੀਲ। ਤੇ ਆਪਣਾ ਇਹ ਜਿੱਦਾਂ ਹੁਣ 365 ਰਾਣੀਆਂ ਹੋਈਆਂ ਮਹਾਰਾਜਾ ਭੁਪਿੰਦਰ ਸਿੰਘ ਦੀਆਂ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਹੁਣ ਰਾਜਾ ਤਾਂ ਹੈ ਹੀ ਸੀ ਜੀ ਇਹ। ਇਹ ਹੁਣ ਜਦੋਂ ਵੀ ਆਪਣਾ ਕਿਤੇ ਪਟਿਆਲੇ ਦੇ ਵਿੱਚ ਜਿੱਦਾਂ ਲੰਘ ਰਿਹਾ ਜੀ, ਇਹ ਕਿਤੇ ਸ਼ਹਿਰ ਦੇ ਵਿੱਚੋਂ ਜਾਂ ਬਾਜ਼ਾਰ ਦੇ ਵਿੱਚੋਂ, ਇਹਨੂੰ ਕੋਈ ਵੀ ਕਿਤੇ ਵੀ ਕੋਈ ਇਹ ਜਿੱਦਾਂ ਕੋਈ ਲੜਕੀ ਕੁੜੀ ਪਸੰਦ ਆ ਗਈ ਨਾ ਜੀ, ਇਸ ਨੇ ਬਸ ਜਾ ਕੇ ਉਹਦੇ ਮਾਪਿਆਂ ਨੂੰ, ਹੁਣ ਕੋਈ ਐਂ ਨਹੀਂ ਵੀ ਜ਼ਬਰਦਸਤੀ ਨਹੀਂ ਇਹ ਵਿਆਹ ਕਰਾਉਂਦਾ ਸੀਗਾ ਕਿ ਰਾਜਾ ਹੈਗਾ ਤੇ ਜਿੱਦਾਂ ਹਕੂਮਤ ਸੀ ਇਹਦੀ ਰਾਜੇ ਦੀ ਕਿ ਉਹਨੂੰ ਕੁੜੀ ਨੂੰ ਚੱਕ ਲਿਆ, ਉਹਦੇ ਨਾਲ ਵਿਆਹ ਕਰਾ ਲਿਆ। ਨਹੀਂ ਜੀ, ਇਹ ਉਹਦੇ ਬਲਕਿ ਐਨ ਪੂਰਾ ਰਜ਼ਾਮੰਦੀ ਦੇ ਨਾਲ ਉਹਦੇ ਮਾਪਿਆਂ ਦੇ ਘਰਦਿਆਂ ਨੂੰ ਬੁਲਾ ਕੇ ਸਾਰਿਆਂ ਨੂੰ ਫਿਰ ਵਿਆਹ ਹੁੰਦਾ ਹੁੰਦਾ ਸੀਗਾ ਜੀ। ਤੇ ਉਹਦੇ ਘਰਦਿਆਂ ਨੂੰ, ਮਾਪਿਆਂ ਨੂੰ ਬੁਲਾਇਆ ਜਾਂਦਾ ਸੀ ਤੇ ਫਿਰ ਉਹਨਾਂ ਤੋਂ ਉਹਨਾਂ ਦੀ ਮੰਗ ਪੁੱਛੀ ਜਾਂਦੀ ਸੀ ਤੇ ਜਿਹੜੀ ਵੀ ਉਹਨਾਂ ਦੀ ਮੰਗ ਹੁੰਦੀ ਸੀ, ਉਹ ਮੰਗ ਉਹਨਾਂ ਦੀ ਪੂਰੀ ਕਰਕੇ ਫਿਰ ਉਹਨਾਂ ਦੀ ਬੇਟੀ ਦੇ ਨਾਲ ਮੈਰਿਜ ਹੁੰਦੀ ਸੀ, ਵਿਆਹ ਕਰਾਉਂਦਾ ਸੀ ਜੀ ਰਾਜਾ। ਠੀਕ ਹੈ ਜੀ। ਹੁਣ ਜਿੱਦਾਂ ਮੰਗਾਂ ਵੀ ਕੀ ਹੁੰਦੀਆਂ ਸੀ ਜੀ ਉਸ ਟਾਈਮ, ਜਿੱਦਾਂ ਹੁਣ ਸੋਨਾ, ਹੀਰੇ, ਚਾਂਦੀ, ਜਵਾਹਰਾਤ ਇਹ ਤਾਂ ਆਮ ਹੀ ਹੁੰਦੇ ਸੀ ਉਹਨਾਂ ਦੇ ਕੋਲ ਜੀ। ਹੁਣ ਬਾਕੀ ਆਪਣਾ ਪੰਜਾਬ ਦਾ, ਇਹਦਾ ਪਟਿਆਲੇ ਦਾ ਰਾਜਾ ਤਾਂ ਹੈ ਹੀ ਸੀ। ਹੁਣ ਜਿੱਦਾਂ ਕਿਸੇ ਨੇ ਜ਼ਮੀਨ ਮੰਗ ਲਈ, ਕਿਸੇ ਨੂੰ 2 ਕਿੱਲੇ ਜ਼ਮੀਨ ਦੇ ਦੇ ਤੇ ਜਾਂ ਕਿਸੇ ਨੂੰ ਸੋਨਾ ਚਾਹੀਦਾ, ਸੋਨਾ ਦੇ ਤੇ ਜੀ। ਬਸ ਇੱਦਾਂ ਦੀਆਂ ਮੰਗਾਂ ਹੁੰਦੀਆਂ ਸੀ ਜੀ ਉਸ ਟਾਈਮ, ਹੋਰ ਕੀ। ਤੇ ਕਹਿਣ ਦਾ ਮਤਲਬ ਕਿ ਐਨ ਉਹਨਾਂ ਦੀ ਰਜ਼ਾਮੰਦੀ ਦੇ ਨਾਲ ਹੀ ਫਿਰ ਵਿਆਹ ਹੁੰਦਾ ਸੀਗਾ ਜੀ। ਇੱਦਾਂ ਇਹਦੀਆਂ ਰਾਜੇ ਦੀਆਂ 365 ਰਾਣੀਆਂ ਹੋਈਆਂ ਜੀ। ਇਹ ਹੈ ਜੀ ਉਹ ਜਗ੍ਹਾ ਜਿੱਥੇ ਆਪਣਾ ਹੈਰੀਟੇਜ ਮੇਲਾ ਲੱਗਦਾ ਹੁੰਦਾ ਜੀ ਇੱਥੇ ਨੀਚੇ। ਇਹ ਇੱਥੇ ਕਿਸੇ ਟਾਈਮ ਐਨ ਵਧੀਆ ਇਹ ਪਾਣੀ ਦੀ ਭਰੀ ਹੁੰਦੀ ਸੀ ਜੀ ਝੀਲ, ਉਸ ਟਾਈਮ ਰਾਜੇ ਦੇ ਟਾਈਮ ਜੀ।
ਤੇ ਹੁਣ ਤੁਸੀਂ ਦੇਖ ਲਓ ਇੱਥੇ ਪਾਣੀ ਵੀ ਕਿੰਨਾ ਆਉਂਦਾ ਹੋਣਾ ਜੀ। ਉਸ ਟਾਈਮ ਕਿਹੜਾ ਇੱਥੇ ਮੋਟਰਾਂ ਵਗੈਰਾ ਲੱਗੀਆਂ ਹੁੰਦੀਆਂ ਸੀ। ਮੈਂ ਹੁਣ ਉਹੀ ਕਿਹਾ ਕਿ ਜਿੱਦਾਂ ਆਪਣਾ ਜਿਹੜੀ ਮੇਰੀਆਂ ਪਿਛਲੀ ਵੀਡੀਓਜ਼ ਆ, ਉਹਦੇ ਵਿੱਚ ਮੈਂ ਸਾਰਾ ਕੁਝ ਦੱਸਿਆ ਹੋਇਆ ਜੀ। ਤੇ ਜਿੱਦਾਂ ਕਿ ਉਹਨਾਂ ਜਿਹੜਾ ਮੋਤੀ ਬਾਗ ਮਹਿਲ ਹੈ ਜੀ ਆਪਣਾ ਉੱਧਰ, ਇਹਦੇ ਨਾਲ ਹੀ ਬੈਕ ਸਾਈਡ ਤੇ ਬਣਿਆ ਹੋਇਆ। ਤੇ ਉਹ ਮਹਿਲ ਦੇ ਅੰਦਰ ਵੀ ਨਹਿਰੀਆਂ ਜਿਹੀਆਂ ਬਣੀਆਂ ਹੋਈਆਂ ਜੀ ਇੱਕ, ਤੇ ਉਹਨਾਂ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਉੱਥੇ ਮਹਿਲ ਦੇ ਵਿੱਚ ਪਾਣੀ ਵਰਤਿਆ ਜਾਂਦਾ ਸੀ, ਜਿਹੜਾ ਪਾਣੀ ਆਉਂਦਾ ਹੁੰਦਾ ਸੀਗਾ, ਉਹ ਪਾਣੀ ਜਿਹੜੀ ਆਪਣੀ ਇੱਧਰ ਸਮਾਣੇ ਵਾਲੀ ਭਾਖੜਾ ਨਾ ਜੀ, ਇੱਥੋਂ ਆਪਾਂ ਪਟਿਆਲੇ ਤੋਂ ਸਮਾਣੇ ਵੱਲ ਨੂੰ ਜਾਈਏ ਜਾਂ ਉੱਧਰੋਂ ਆਪਣਾ ਭਵਾਨੀਗੜ੍ਹ ਰੋਡ, ਸੰਗਰੂਰ ਰੋਡ ਆ ਜੀ, ਉੱਥੇ ਰੋਡ ਦੇ ਉੱਥੇ ਪਟਿਆਲੇ ਯਾਰ ਜਦੋਂ ਆਪਾਂ ਪਟਿਆਲੇ ਤੋਂ ਆਊਟ ਹੁੰਦੇ ਹਾਂ, ਉੱਥੇ ਰਸਤੇ ਦੇ ਵਿੱਚ ਇੱਕ ਭਾਖੜਾ ਆਉਂਦੀ ਹੈ ਜੀ। ਉਸ ਭਾਖੜਾ ਦਾ ਪਾਣੀ ਇੱਥੇ ਇਹਨਾਂ ਮਹਿਲਾਂ ਦੇ ਵਿੱਚ ਆਉਂਦਾ ਹੁੰਦਾ ਸੀਗਾ ਜੀ। ਬਾਕੀ ਫੋਟੋਗ੍ਰਾਫਰੀ ਦਾ ਚੱਲ ਰਿਹਾ ਜੀ ਕੰਮ ਮਾਰੋ ਮਾਰ। ਇੱਧਰੋਂ ਦੇਖ ਯਾਰ ਸਾਹਿਲ, ਖੁੱਲ੍ਹਾ ਜਾਂ ਬੰਦ ਹੀ ਪਿਆ ਇਹ ਵੀ। ਚੀਜ਼ ਤਾਂ ਬਹੁਤ ਵਧੀਆ ਪਿਆਰੀ ਬਣੀ ਹੋਈ ਹੈ ਜੀ, ਪਰ ਇਹ ਸਰਕਾਰਾਂ ਨੂੰ ਸਾਂਭਣੀਆਂ ਚਾਹੀਦੀਆਂ ਨੇ ਜੀ ਚੀਜ਼ਾਂ। ਇਹ ਇਤਿਹਾਸਿਕ ਚੀਜ਼ਾਂ ਨੇ ਜੀ ਇਹ ਬਣੀਆਂ ਹੋਈਆਂ। ਬਾਕੀ ਨਾ ਇਹਦੇ ਅੰਦਰ ਆ ਜਿਹੜੀਆਂ ਆਹ ਸਾਹਮਣੇ ਬਣੇ ਹੋਏ ਨੇ ਜੀ ਕਮਰੇ ਜਿਹੇ ਉੱਪਰ, ਇਹਨਾਂ ਦੇ ਅੰਦਰ ਪਹਿਲਾਂ ਕਾਫੀ ਜਿਹੜਾ ਉਸ ਟਾਈਮ ਦਾ ਨਾ ਜੀ, ਇਹ ਰਾਜਿਆਂ ਦੇ ਟਾਈਮ ਦਾ ਕਾਫੀ ਸਮਾਨ ਜਿਹਾ ਪਿਆ ਹੋਇਆ ਸੀਗਾ ਜੀ ਇੱਥੇ ਉਹਨਾਂ ਦਾ। ਪਰ ਇਹ ਹੁਣ ਜਿੱਦਾਂ ਨਾ ਰੈਨੋਵੇਟ ਵਗੈਰਾ ਚੱਲ ਰਹੀ ਹੈ ਅੰਦਰ ਜੀ ਇੱਥੇ, ਤੇ ਹੁਣ ਜਾਣ ਨਹੀਂ ਦਿੰਦੇ ਹੈਗੇ ਜੀ ਉੱਪਰ। ਵੈਸੇ ਮੇਨ ਚੀਜ਼ ਜਿਹੜੀ ਦੇਖਣ ਵਾਲੀ ਆ, ਉਹ ਇਹਨਾਂ ਕਮਰਿਆਂ ਦੇ ਵਿੱਚ ਹੀ ਅੰਦਰ ਹੀ ਪਈ ਹੈ ਜੀ, ਪੁਰਾਣੀਆਂ ਚੀਜ਼ਾਂ ਜਿਹੜੀਆਂ ਰਾਜਿਆਂ ਦੀਆਂ ਹੈਗੀਆਂ ਸੀ। ਹੁਣ ਪਤਾ ਨਹੀਂ, ਉੱਪਰ ਜਾ ਕੇ ਪਤਾ ਲੱਗੂਗਾ ਜੀ ਇਹ। ਵੈਸੇ ਜਿੱਦਾਂ ਦੇਖੋ ਇੱਧਰ ਲਿਖਿਆ ਹੋਇਆ ਜੀ ਮੈਟਲ ਗੈਲਰੀ। ਆ ਜੀ ਲਛਮਣ ਝੂਲਾ। ਠੀਕ ਹੈ, ਅੰਕਲ ਨੂੰ ਪੁੱਛਿਆ ਯਾਰ, ਬੰਦ ਕਰਤਾ, ਜਾਣ ਨਹੀਂ ਦਿੰਦੇ ਹੈਗੇ ਇਹਦੇ ਉੱਪਰ। ਅੰਕਲ ਜੀ, ਉੱਪਰ ਨਹੀਂ ਜਾਣ ਦਿੰਦੇ ਜੀ ਇਹਦੇ ਝੂਲੇ ਤੇ? ਬੰਦ ਕਰਤਾ ਜੀ, ਡੇਟ ਲੰਘ ਗਈ ਇਹਦੀ ਜੀ।
ਹੈਂ? ਹਾਂ।
ਚਲੋ, ਅੰਕਲ ਬਿਜੀ ਆ ਜੀ ਹਾਲੇ।
ਇੱਧਰ ਵੀ ਨਹੀਂ ਜਾਣ ਦਿੰਦੇ ਹਨਾ ਯਾਰ, ਆਹ ਬੰਦ ਕਰ ਕੇ ਲਾ ਕੇ ਡੰਡਾ ਜਿਹਾ ਇੱਥੇ। ਬਸ ਆਹੀ ਹੈ ਜੀ ਮੇਨ ਤਾਂ। ਹੁਣ ਅੰਦਰ ਜਿਹੜੀਆਂ ਚੀਜ਼ਾਂ ਆਪਾਂ ਦੇਖਣੀਆਂ ਸੀ, ਉਹ ਦੇਖਣ ਨਹੀਂ ਦਿੰਦੇ, ਅੰਦਰ ਜਾਣ ਨਹੀਂ ਦਿੰਦੇ, ਜਿਹੜੀਆਂ ਪੁਰਾਣੀਆਂ ਚੀਜ਼ਾਂ ਪਈਆਂ ਨੇ ਜੀ। ਤੇ ਬਾਕੀ ਤੁਸੀਂ ਬਾਹਰ ਦਾ ਮਾਹੌਲ ਦੇਖ ਲਓ ਜੀ, ਪਬਲਿਕ ਤਾਂ ਬਹੁਤ ਘੱਟ ਵੱਧ ਹੀ ਆਉਂਦੀ ਹੈ ਜੀ ਇੱਥੇ ਵੈਸੇ ਹੁਣ ਦੇਖਣ ਨੂੰ, ਪਰ ਰਿਹਾ ਵੀ ਨਹੀਂ ਕੁਛ ਦੇਖਣ ਨੂੰ ਇੰਨਾ ਖਾਸ ਜੀ ਇੱਥੇ। ਹਾਂਜੀ, ਆਹ ਕੰਧ ਆਏਗੀ ਜੀ ਉਹ ਜਿਹੜੀ ਆਪਣੀ ਇੱਧਰ ਨਾਲ ਹੀ ਪਿੱਛੇ ਮੋਤੀ ਬਾਗ ਮਹਿਲ ਆ ਜੀ। ਬਾਕੀ ਆਹ ਵਿੱਚ ਦੇਖੋ, ਆਹ ਗੇਟ ਵੀ ਲੱਗਿਆ ਹੋਇਆ ਜੀ। ਆਹ ਦਿਖਾਵਾਂ ਤੁਹਾਨੂੰ ਇੱਧਰੋਂ ਅੰਦਰ ਉੱਧਰ। ਆਹ ਜੀ ਦੇਖੋ ਸਾਹਮਣੇ ਉਹ ਆਹ ਦਰਗਾਹ ਬਣੀ ਹੋਈ ਹੈ ਜੀ। ਆਹ ਸਾਹਮਣੇ ਜਿਹੜੀ ਦਰਗਾਹ ਹੈ ਨਾ ਜੀ, ਇਹ ਮਹਿਲ ਦੀ ਬੈਕ ਸਾਈਡ ਤੇ ਬਾਰਾਂਦਰੀ ਹੈ ਜੀ ਇਹ ਬਣੀ ਹੋਈ। ਮੈਂ ਇਹਦੀ ਵੀ ਇੱਕ ਵੀਡੀਓ ਬਣਾਈ ਹੋਈ ਜੀ, ਪੂਰਾ ਪਾਰਟ ਬਣਿਆ ਹੋਇਆ, ਤੁਸੀਂ ਪਿਛਲੀਆਂ ਵੀਡੀਓ ਜਾ ਕੇ ਜ਼ਰੂਰ ਦੇਖੋ ਜੀ। ਮਹਾਰਾਜਾ ਭੁਪਿੰਦਰ ਸਿੰਘ ਦੇ ਮਹਿਲ ਦੀ ਬਾਰਾਂਦਰੀ। ਠੀਕ ਹੈ ਜੀ। ਜਿਹੜੀ ਆ ਇਹ ਦਰਗਾਹ ਹੈ ਨਾ ਜੀ, ਇਹ ਇੱਥੇ ਆਪਣਾ ਮੈਂ ਉਹ ਵੈਸੇ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਜੀ। ਇੱਥੇ ਗੁਰਦਾਸ ਮਾਨ ਸਾਹਿਬ ਬੈਠ ਕੇ ਆਪਣਾ ਸਟਾਰਟਿੰਗ ਦੇ ਵਿੱਚ ਜਦੋਂ ਉਹਨਾਂ ਨੇ ਗਾਇਕੀ ਸ਼ੁਰੂ ਕੀਤੀ ਹੈ ਜੀ, ਉਹ ਇੱਥੇ ਬੈਠ ਕੇ ਰਿਆਜ਼ ਕਰਿਆ ਕਰਦੇ ਸੀਗੇ ਜੀ, ਆਹ ਦਰਗਾਹ ਦੇ ਉੱਤੇ ਇੱਥੇ ਘੜੇ ਦੇ ਨਾਲ। ਬਾਕੀ ਹੁਣ ਉਹ ਇੱਥੇ ਕਿੱਦਾਂ ਆਏ ਜੀ, ਆਪਣਾ ਇਸ ਮਹਿਲ ਦੇ ਅੰਦਰ ਇੱਥੇ ਐਡੀ ਦੂਰ ਆ ਕੇ ਕਿੱਦਾਂ ਉਹ ਰਿਆਜ਼ ਕਰਿਆ ਕਰਦੇ ਸੀਗੇ, ਉਹ ਮੈਂ ਤੁਹਾਨੂੰ ਸਾਰਾ ਉਸ ਆਪਣਾ ਵੀਡੀਓ ਦੇ ਵਿੱਚ ਦੱਸਿਆ ਹੋਇਆ ਜੀ। ਉਹ ਵੀਡੀਓ ਦੇ ਵਿੱਚ ਤੁਸੀਂ ਦੇਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਤੇ ਆਪਣੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਅੱਜ ਦੀ ਵੀਡੀਓ ਵੀ ਜ਼ਰੂਰ ਲਾਈਕ ਕਰਨਾ ਜੀ ਤੇ ਸ਼ੇਅਰ ਕਰਨਾ ਨਾ ਭੁੱਲਣਾ। ਬਾਕੀ ਜਿਹੜੇ ਸਰੋਤੇ ਅੱਜ ਆਪਣੇ ਨਵੇਂ ਜੁੜੇ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚੈਨਲ ਦਾ ਨਾਮ ਹੈਗਾ ਜੀ ਆਪਣਾ ਪੰਜਾਬ ਲਵਰ PB11। ਠੀਕ ਹੈ ਜੀ। ਚਲੋ ਬਸ ਹੁਣ ਚੱਲਦੇ ਹਾਂ ਜੀ ਬਾਹਰ ਨੂੰ। ਆ ਸਿੱਧਾ ਆਪਣਾ ਇੱਥੇ ਮੇਨ ਗੇਟ ਆ ਗਿਆ ਜੀ ਦੁਬਾਰਾ। ਬਾਕੀ ਇੱਕ ਵਾਰੀ ਹੋਰ ਦੇਖ ਲਓ ਜੀ ਇੱਥੇ ਦਾ ਆਹ ਸਾਰਾ ਮਾਹੌਲ ਜੀ। ਇਹ ਹੈ ਜੀ ਸ਼ੀਸ਼ ਮਹਿਲ। ਆ ਰਿਹਾ ਜੀ ਸਾਹਮਣੇ ਲਛਮਣ ਝੂਲਾ, ਇਹਦੇ ਨਾਲ ਦਾ ਹੀ ਸੇਮ ਝੂਲਾ ਬਣਿਆ ਹੋਇਆ ਜੀ ਆਪਣਾ ਉੱਤਰਾਖੰਡ ਰਿਸ਼ੀਕੇਸ਼ ਦੇ ਵਿੱਚ ਜੀ। ਠੀਕ ਹੈ ਜੀ। ਚਲੋ ਜੀ, ਧੰਨਵਾਦ ਜੀ। ਫਿਰ ਇਹ ਕੁਛ ਸੀ ਅੱਜ ਦੀ ਵੀਡੀਓ ਦੇ ਵਿੱਚ, ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ ਵੀਡੀਓ ਵਧੀਆ ਲੱਗੀ, ਕੋਈ ਵੀਡੀਓ ਦੇ ਵਿੱਚ ਕਮੀ ਪੇਸ਼ੀ ਲੱਗੀ ਤਾਂ ਉਹ ਵੀ ਜ਼ਰੂਰ ਤੁਸੀਂ ਆਪਣੇ ਵਿਚਾਰ ਸਾਂਝੇ ਕਰਨੇ ਆ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ ਬਹੁਤ ਬਹੁਤ ਅੱਜ ਦੀ ਵੀਡੀਓ ਦੇਖਣ ਦੇ ਲਈ।
ਹਾਂਜੀ, ਦੇਖੋ ਆਹ ਜਿੱਦਾਂ ਇਹ ਰਿਹਾ ਜੀ ਸਾਹਮਣੇ ਆਪਣਾ ਸ਼ੀਸ਼ ਮਹਿਲ ਦਾ ਮੇਨ ਗੇਟ ਜੀ, ਤੇ ਜਿਹੜੀ ਆਹ ਇਹ ਸੜਕ ਆ ਰਹੀ ਹੈ ਜੀ, ਇਹ ਆਹ ਦੇਖੋ, ਇਹ ਆਹ ਸੜਕ, ਮੈਂ ਹੁਣ ਮਹਿਲ ਦੇ ਗੇਟ ਦੇ ਬਾਹਰਲੀ ਸਾਈਡ ਖੜ੍ਹਿਆ ਜੀ ਚੌਂਕ ਦੇ ਵਿੱਚ। ਜਿਹੜੀ ਆਹ ਆਪਣੇ ਖੱਬੇ ਹੱਥ ਤੋਂ ਸੜਕ ਆ ਰਹੀ ਹੈ ਜੀ, ਇਹ ਸੜਕ ਸਿੱਧੀ ਚਲੀ ਜਾਂਦੀ ਹੈ ਜੀ ਇੱਦਾਂ ਘੁੰਮ ਕੇ ਇਸ ਮਹਿਲ ਦੀ ਬੈਕ ਸਾਈਡ ਤੇ ਆਪਣਾ ਉੱਧਰ ਜਿਹੜਾ ਮੋਤੀ ਬਾਗ ਮਹਿਲ ਹੈ ਜੀ, ਠੀਕ ਹੈ ਜੀ, ਇਹ ਸਿੱਧੀ ਸੜਕ ਉੱਥੇ ਜਾਂਦੀ ਹੈ ਜੀ। ਤੇ ਬਾਕੀ ਇੱਧਰਲੀ ਸਾਈਡ ਆਹ ਜਿਹੜੀ ਸੱਜੇ ਹੱਥ ਸੜਕ ਜਾ ਰਹੀ ਹੈ ਜੀ, ਇਹ ਸੜਕ ਚਲੀ ਜਾਂਦੀ ਹੈ ਜੀ ਆਪਣਾ ਇੱਧਰ ਇੱਕ ਇਤਿਹਾਸਿਕ ਗੁਰੂ ਘਰ ਹੈ ਜੀ ਕਰਾਲੀ ਸਾਹਿਬ, ਉਹ ਇੱਥੋਂ ਇਸ ਜਗ੍ਹਾ ਦੇ ਉੱਤੋਂ ਜਿੱਥੇ ਆਪਾਂ ਖੜ੍ਹੇ ਹਾਂ 20 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਉਹ ਕਰਾਲੀ ਸਾਹਿਬ ਗੁਰੂ ਘਰ, ਠੀਕ ਹੈ ਜੀ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਸੀਗੇ। ਇੱਥੇ ਪਟਿਆਲੇ ਤੋਂ ਹੁੰਦੇ ਹੋਏ ਉੱਥੇ ਆਪਣਾ ਕਰਾਲੀ ਸਾਹਿਬ ਗਏ ਸੀਗੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਕਰਾਲੀ ਸਾਹਿਬ ਤੋਂ ਹੁੰਦੇ ਹੋਏ ਅੱਗੇ ਚੀਕੇ ਵੱਲ ਹੁੰਦੇ ਹੋਏ ਦਿੱਲੀ ਚਲੇ ਗਏ ਸੀਗੇ। ਉਹ ਆਪਾਂ ਸਾਰੀ ਪੂਰੀ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਇੱਥੇ ਦਾ ਇਤਿਹਾਸ ਗੁਰੂ ਘਰ ਦਾ, ਮੋਤੀ ਬਾਗ ਗੁਰੂ ਘਰ ਦਾ ਜੀ। ਠੀਕ ਹੈ ਜੀ, ਬਸ ਆਹ ਸਿੱਧੀ ਸੜਕ ਉੱਥੇ ਜਾਂਦੀ ਹੈ ਜੀ ਸ਼ੀਸ਼ ਮਹਿਲ ਦੇ ਕੋਲੋਂ, ਤੇ ਆਹ ਜਿਹੜੀ ਖੱਬੇ ਹੱਥ ਆਈ ਹੈ ਇਹ ਮੋਤੀ ਬਾਗ ਪੈਲਸ ਦੇ ਕੋਲ ਚਲੀ ਜਾਂਦੀ ਹੈ। ਤੇ ਬਾਕੀ ਆਹ ਸਾਹਮਣੇ ਰਿਹਾ ਜੀ ਸ਼ੀਸ਼ ਮਹਿਲ। ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।